ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦਾ ਉਧਰਲੇ ਤੁਹਾਡੇ ਸਿਸਟਮ ਦਾ ਬਾਬਾ ਬਾਬਾ ਰਾਮ ਰਹੀਮ, ਗੁਰਮੀਤ ਰਾਮ ਰਹੀਮ ਹੈ, ਤੇ ਇਧਰਲਾ ਬਾਬਾ, ਕਹਿੰਦਾ ਇਧਰਲੇ ਸਿਸਟਮ ਦਾ ਬਾਬਾ ਮੈਂ ਯਾਨੀ ਕਿ ਸੁਖਬੀਰ ਸਿੰਘ ਬਾਦਲ ਹਾਂ। ਇਹ ਗੱਲਾਂ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਰਾਮ ਰਹੀਮ ਦੇ ਸੁਨੇਹਾ ਲੈ ਕੇ ਬੰਦੇ ਆਉਂਦੇ ਨੇ ਉਹਨਾਂ ਨੂੰ ਇਹ ਗੱਲਾਂ ਕੀ ਕਹੀਆਂ ਸੀਗੀਆਂ, ਇਹਦੇ ਤੇ ਚਰਚਾ ਕਰਾਂਗੇ। ਤੇ ਚਰਚਾ ਕਰਾਂਗੇ ਦੋਸਤੋ ਜਿਹੜੇ ਇਸ ਕੇਸ ਦਾ ਹੁਣ ਸਭ ਤੋਂ ਅਹਿਮ ਕੜੀ ਹੈ ਪ੍ਰਦੀਪ ਕਲੇਰ, ਜਿਹੜਾ ਕਿ ਵਾਅਦਾ ਮਾਫ ਗਵਾਹ ਬਣ ਚੁੱਕਿਆ ਗਾ ਇਸ ਕੇਸ ਦੇ ਵਿੱਚ। ਉਹਦੇ ਵੱਲੋਂ ਕੱਲ ਇੱਕ ਇੰਟਰਵਿਊ ਦਿੱਤੀ ਜਾਂਦੀ ਆ, ਉਹ ਇੰਟਰਵਿਊ ਦੀ ਸੱਚਾਈ ਕੀ ਹੈ ਉਹ ਸਾਰੀ ਤੁਹਾਡੇ ਨਾਲ ਉਹਦੇ ਤੇ ਚਾਨਣਾ ਪਾਵਾਂਗੇ। ਤੇ ਨਾਲ ਦੀ ਨਾਲ ਦੋਸਤੋ ਇਹਦੇ ਤੇ ਇਹ ਵੀ ਚਾਨਣਾ ਪਾਵਾਂਗੇ ਕਿ ਕੀ ਇਹ ਪ੍ਰਦੀਪ ਕਲੇਰ ਵੱਲੋਂ ਦਿੱਤੀ ਹੋਈ ਇੰਟਰਵਿਊ ਅਚਾਨਕ ਹੈ ਜਾਂ ਫਿਰ ਕਿਸੇ ਨੂੰ ਸੁਖਬੀਰ ਬਾਦਲ ਤੋਂ ਕੋਈ ਡਰ ਭੈ ਆ ਰਿਹਾਗਾ, ਜਿਸ ਕਾਰਨ ਕਰਕੇ ਇਹ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ ਨੇ। ਕਿਤੇ ਨਹਿਰ ਦਾ ਉਦਘਾਟਨ ਕੀਤਾ ਜਾ ਰਿਹਾ ਤੇ ਉੱਥੇ ਵੀ ਸੁਖਬੀਰ ਬਾਦਲ ਤੇ ਵਿਸ਼ੇਸ਼ ਤੌਰ ਤੇ ਨਿਸ਼ਾਨੇ ਸਾਧੇ ਜਾਂਦੇ ਨੇ, ਤੇ ਬਾਕੀ ਚੁੱਪ ਰਹਿ ਕੇ ਪਿੱਛੇ ਇੱਕ ਆਪਾਂ ਕਹਿ ਸਕਦੇ ਹਾਂ ਕਿ ਬੈਕ ਕੈਮਰੇ ਦੇ ਪਿੱਛੇ ਰਹਿ ਕੇ ਕੀ ਕੋਈ ਬੰਦਾ ਇਹ ਇੰਟਰਵਿਊ ਕਰਵਾ ਰਿਹਾਗਾ। ਤੇ ਇਹ ਇੰਟਰਵਿਊ ਇੰਨੇ ਸਾਲਾਂ ਬਾਅਦ ਕੀ ਹੁਣੀ ਪ੍ਰਦੀਪ ਕਲੇਰ ਨੂੰ ਇਹ ਗੱਲਾਂ ਯਾਦ ਆਈਆਂ? ਕੀ ਪ੍ਰਦੀਪ ਕਲੇਰ ਨੂੰ ਪਹਿਲਾਂ ਇਹ ਗੱਲਾਂ ਯਾਦ ਨਹੀਂ ਸੀਗੀਆਂ, ਜਾਂ ਉਹਨੂੰ ਇਹ ਪਤਾ ਨਹੀਂ ਸੀ, ਜਾਂ ਉਹਦੇ ਨਾਲ ਕੋਈ ਪੱਤਰਕਾਰ ਅੱਜ ਤੱਕ ਇੰਟਰਵਿਊ ਕਰਨ ਹੀ ਨਹੀਂ ਗਿਆ? ਹੁਣ ਫਿਰ ਉਹ ਪ੍ਰਦੀਪ ਕਲੇਰ ਆਪ ਪੱਤਰਕਾਰ ਕੋਲੇ ਇੰਟਰਵਿਊ ਕਰਨ ਆਇਆ ਜਾਂ ਉਹਨੂੰ ਨੌਕ ਕੀਤਾ ਗਿਆ? ਇਹ ਗੱਲਾਂ ਤੇ ਸਾਰੀਆਂ ਤੇ ਆਪਾਂ ਚਾਨਣਾ ਪਾਵਾਂਗੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪ੍ਰਦੀਪ ਕਲੇਰ ਇੱਕ ਐਸਾ ਕਰੈਕਟਰ ਹੈ ਜਿਹੜਾ ਕਰੈਕਟਰ ਪਿਛਲੇ ਸਾਲ ਜ਼ਿਆਦਾ ਪਿਕਚਰ ਦੇ ਵਿੱਚ ਆਉਂਦਾਗਾ, ਕਿਉਂਕਿ ਪਹਿਲਾਂ ਉਹ ਭਗੌੜਾ ਸੀਗਾ, ਉਸ ਤੋਂ ਬਾਅਦ ਉਹ ਪਕੜਿਆ ਜਾਂਦਾਗਾ। ਜਦੋਂ ਗੁੜਗਾਉਂ ਦੇ ਵਿੱਚੋਂ ਫੜਿਆ ਜਾਂਦਾ ਤਾਂ ਉਹ ਵਾਅਦਾ ਮਾਫ ਗਵਾਹ ਬਣ ਜਾਂਦਾ ਹੈਗਾ ਤੇ ਆਪਣੇ ਜਿਹੜੇ ਬਿਆਨ ਨੇ ਜੱਜ ਸਾਹਿਬ ਦੇ ਸਾਹਮਣੇ ਦਰਜ ਕਰਵਾਉਂਦਾ ਤੇ ਸਾਰਾ ਕੁਝ ਨੰਗਾ ਕਰ ਦਿੰਦਾ ਕਿ ਇਹ ਜਿਹੜੀ ਬੇਅਦਬੀ ਹੈ ਉਹ ਹਨੀਪ੍ਰੀਤ ਤੇ ਬਾਬਾ ਗੁਰਮੀਤ ਰਾਮ ਰਹੀਮ ਵੱਲੋਂ ਕਰਵਾਈ ਗਈ ਹੈ। ਉਹ ਤੋਂ ਬਾਅਦ ਫਿਰ ਉਹ ਚੁੱਪ ਰਹਿੰਦਾਗਾ, ਬੋਲਦਾ ਨਹੀਂ, ਕਿਉਂਕਿ ਅਦਾਲਤ ਦਾ ਮਾਮਲਾ ਸੀਗਾ। ਲੇਕਿਨ ਅਚਾਨਕ ਚਾਰ ਸੂਬਿਆਂ ਦੀਆਂ ਚੋਣਾਂ ਆ ਜਾਂਦੀਆਂ ਨੇ ਤੇ ਉਹਨਾਂ ਚੋਣਾਂ ਤੋਂ ਪਹਿਲਾਂ ਪ੍ਰਦੀਪ ਕਲੇਰ ਅਚਾਨਕ ਸਾਹਮਣੇ ਆਉਂਦਾ ਤੇ ਆ ਕੇ ਇੱਕ ਇੰਟਰਵਿਊ ਦਿੰਦਾ। ਜੇਕਰ ਉਹ ਇੰਟਰ ਦੇ ਇੰਟਰਵਿਊ ਦੇ ਵਿੱਚ ਕਹੀਆਂ ਹੋਈਆਂ ਗੱਲਾਂ ਸੱਚਾਈ ਨੇ ਤਾਂ ਸੁਖਬੀਰ ਸਿੰਘ ਬਾਦਲ ਦਾ ਸਿਆਸੀ ਭਵਿੱਖ ਖਤਮ ਹੈ। ਪ੍ਰਧਾਨਗੀ ਤਾਂ ਛੱਡੇ, ਮੁੜ ਕੇ ਉਹ ਸਰਕਲ ਪ੍ਰਧਾਨ ਬਣਨ ਦੇ ਵੀ ਕਾਬਲ ਨਹੀਂ ਰਹੇਗਾ। ਗੱਲਾਂ ਬਾਤਾਂ ਕੀ ਹੋਈਆਂ ਨੇ ਦੋਸਤੋ, ਉਹਨੇ ਜੋ ਗੱਲਾਂ ਦੱਸੀਆਂ ਨੇ ਬਹੁਤ ਹੀ ਚੌਂਕਾਣੇ ਵਾਲੀਆਂ ਨੇ, ਬਹੁਤ ਹੀ ਮਤਲਬ ਰੌਂਗਟੇ ਖੜੇ ਕਰਨ ਵਾਲੀਆਂ ਨੇ ਜੋ ਕੁਝ ਉਹਨੇ ਦੱਸਿਆਗਾ।
ਉਹਨੇ ਦੱਸਿਆ ਕਿ ਮੈਂ ਦੋ ਹਜ਼ਾਰ ਚੌਦਾਂ ਦੇ ਵਿੱਚ ਪੋਲੀਟੀਕਲ ਵਿੰਗ ਦਾ ਚੇਅਰਮੈਨ ਸੀਗਾ, ਹੈੱਡ ਸੀਗਾ, ਬਾਬਾ ਰਾਮ ਰਾਮ ਰਹੀਮ ਵੱਲੋਂ ਲਾਇਆ ਹੋਇਆ, ਤੇ ਸਾਰੀਆਂ ਜਿਹੜੀਆਂ ਪਾਰਟੀਆਂ ਨਾਲ ਸੰਪਰਕ ਕਰਨ ਦੀ, ਗੱਲਬਾਤ ਕਰਨ ਦੀ ਜ਼ਿੰਮੇਵਾਰੀ ਕਹਿੰਦਾ ਮੇਰੀ ਸੀ ਤੇ ਇੱਕ ਹਰਸ਼ ਧੂਰੀ ਸੀਗਾ। ਤੇ ਉਹ ਕਹਿੰਦਾ ਜਦੋਂ ਬਾਬੇ ਦੀ ਫਿਲਮ, ਦੂਜੀ ਫਿਲਮ ਪਹਿਲੀ ਚੱਲਦੀ ਨਹੀਂ, ਦੂਜੀ ਫਿਲਮ ਲਈ ਉਹ ਰਾਮ ਰਹੀਮ ਤੇ ਆਪਣੀ ਹਨੀਪ੍ਰੀਤ, ਉਹ ਕਹਿੰਦਾ ਮੈਨੂੰ ਕਹਿੰਦੇ ਨੇਗੇ ਕਿ ਇਹ ਜਿਹੜਾ ਤੁਸੀਂ ਹੁਣ ਜਾ ਕੇ ਸੁਖਬੀਰ ਬਾਦਲ ਨਾਲ ਗੱਲ ਕਰੋ, ਕਿਉਂਕਿ ਕਹਿੰਦਾ ਆਪਾਂ ਨੇ ਬਾਰਾਂ ਦੇ ਵਿੱਚ ਉਹਦੀ ਮਦਦ ਕੀਤੀ ਸੀ, ਉਹਦੀ ਸਰਕਾਰਾਂ ਬਣਾਈਆਂ ਨੇ, ਉਹਨਾਂ ਦੀ ਮਦਦ ਕੀਤੀ ਹੈ, ਤੇ ਤੁਸੀਂ ਜਾ ਕੇ ਉਹਨਾਂ ਨਾਲ ਗੱਲਬਾਤ ਕਰੋ। ਤੇ ਉਹ ਕਹਿੰਦਾ ਅਸੀਂ ਜਿਹੜਾ ਸੁਖਬੀਰ ਸਿੰਘ ਬਾਦਲ ਕੋਲੇ ਬਾਰਾਂ ਸਫਦਰਗੰਜ ਦਿੱਲੀ ਜਾਂਦੇ ਆ, ਬੀਬਾ ਹਰਸਿਮਰਤ ਕੌਰ ਦੀ ਜਿਹੜੀ ਕੋਠੀ ਹੁੰਦੀ ਸੀ ਉੱਥੇ ਜਾ ਕੇ ਕਹਿੰਦਾ ਸੈਚਰਡੇ ਸੰਡੇ ਨੂੰ ਸਾਡੀ ਮੁਲਾਕਾਤ ਹੁੰਦੀ ਆ, ਤੇ ਉੱਥੇ ਜਾ ਕੇ ਅਸੀਂ ਕਹਿੰਦਾ ਸਾਰੀ ਗੱਲਬਾਤ ਉਹਨਾਂ ਦੇ ਨਾਲ ਕਰਦੇ ਆ ਤੇ ਉਹਨਾਂ ਨੂੰ ਕਹਿੰਦੇ ਆ ਕਿ ਸਾਨੂੰ ਬਾਬੇ ਨੇ ਆਹ ਗੱਲ ਲਈ ਕਹਿ ਕੇ ਭੇਜਿਆਗਾ ਕਿ ਮਤਲਬ ਸਾਡੀ ਫਿਲਮ ਹੈ ਜਿਹੜੀ ਉਹ ਚਲਾਈ ਜਾਵੇ। ਤਾਂ ਸੁਖਬੀਰ ਉਹਨਾਂ ਨੂੰ ਕਹਿੰਦਾਗਾ ਕਿ ਤੁਸੀਂ ਬਾਬੇ ਨੂੰ ਕਹੋ ਕਿ ਉਹ ਮਾਫੀ ਮੰਗ ਲਵੇ, ਕਿਉਂਕਿ ਉਹ ਪੰਥ ਦੇ ਵਿੱਚੋਂ ਸੇਕਿਆ ਹੋਇਆ ਸੀਗਾ। ਤਾਂ ਉਹ ਕਹਿੰਦੇ ਨੇ ਕਿ ਅਸੀਂ ਲਿਖਵਾ ਲਾਂਗੇ ਬਾਬੇ ਤੋਂ ਤਾਂ, ਪਰ ਫਿਰ ਕੀ ਇੱਧਰੋਂ ਸਾਰਾ ਕੁਝ ਕਲੀਅਰ ਹੋ ਜਾਵੇਗਾ। ਤਾਂ ਉਹ ਕਹਿੰਦੇ ਹਿੱਕ ਥਾਪੜ ਕੇ ਸੁਖਬੀਰ ਕਹਿੰਦਾ ਕਿ ਤੁਹਾਡੇ ਸਿਸਟਮ ਦੇ ਵਿੱਚ ਗੁਰਮੀਤ ਰਾਮ ਰਹੀਮ ਬਾਬਾ ਹੈਗਾ ਤੇ ਇੱਧਰ ਕਹਿੰਦਾ ਮੈਂ ਬਾਬਾ ਗਾ। ਹਿੱਕ ਥਾਪੜ ਕੇ ਕਹਿੰਦਾ ਕਹਿੰਦਾ ਇੱਧਰਲੇ ਸਿਸਟਮ ਦਾ ਮੈਂ ਬਾਬਾ, ਯਾਨੀ ਕਿ ਸਰਕਾਰ, ਅਕਾਲੀ ਦਲ, ਅਕਾਲ ਤਖਤ ਸਾਹਿਬ, ਸਾਰੀਆਂ ਚੀਜ਼ਾਂ ਦੇ ਸੰਦਰਭ ਦੇ ਵਿੱਚ ਉਹਦਾ ਕਹਿਣ ਦਾ ਮਤਲਬ ਸੀਗਾ। ਤੇ ਉਸ ਤੋਂ ਬਾਅਦ ਦੋਸਤੋ ਉਹ ਕਹਿੰਦਾ ਅਸੀਂ ਬਾਬੇ ਕੋਲ ਜਾਂਦੇ ਹਾਂ ਤੇ ਬਾਬੇ ਕੋਲੋਂ ਜਾ ਕੇ ਅਸੀਂ ਇੱਕ ਚਿੱਠੀ ਲਿਖਵਾ ਲੈਂਦੇ ਹਾਂ, ਜਿਹੜੀ ਚਿੱਠੀ ਲਿਖ ਕੇ ਲੈ ਕੇ ਅਸੀਂ ਦੁਬਾਰਾ ਫੇਰ ਉਹਦੇ ਕੋਲੇ ਚਲੇ ਜਾਂਦੇ ਹਾਂ, ਸੁਖਬੀਰ ਸਿੰਘ ਬਾਦਲ ਕੋਲੇ, ਜਿੱਥੇ ਉਹ ਨਾਮ ਲੈਂਦਾਗਾ ਕਿ ਉੱਥੇ ਜਿਹੜਾ ਆਪਣਾ ਚੀਮਾ, ਜਿਹੜਾ ਕਿ ਅਕਾਲੀ ਦਲ ਦਾ ਤੁਹਾਨੂੰ ਪਤਾ ਹੀ ਹੈ ਸਿੱਖਿਆ ਮੰਤਰੀ ਵੀ ਰਿਹਾ, ਉਹ ਵੀ ਹੁੰਦਾਗਾ। ਤੇ ਉੱਥੇ ਬੈਠ ਕੇ ਕਹਿੰਦਾ ਸਾਰੀ ਜਦੋਂ ਡਿਸਕਸ ਹੁੰਦੀ ਹੈ ਕਿ ਤਾਂ ਚਿੱਠੀ ਆ ਜਿਹੜੀ ਹਿੰਦੀ ਦੇ ਵਿੱਚ ਆ, ਫਿਰ ਉਹਨੂੰ ਪੰਜਾਬੀ ਦੇ ਵਿੱਚ ਕੀਤਾ ਜਾਂਦਾ ਤੇ ਫਿਰ ਉਹਦੇ ਉੱਤੇ ਇੱਕ ਜਿਹੜਾ ਮਾਫੀਨਾਮਾ ਮਤਲਬ ਜਿਹੜਾ ਉੱਥੇ ਲਿਖਿਆ ਗਿਆ ਸੀਗਾ, ਉਹ ਕਹਿੰਦਾ ਇਹਨਾਂ ਵੱਲੋਂ ਖੁਦ ਲਿਖਿਆ ਗਿਆ ਖਿਮਾ ਦੀ ਜਾਚਨਾ, ਲਫ਼ਜ਼ ਉਹ ਕਹਿੰਦਾ ਵਿੱਚ ਹੈ ਨਹੀਂ ਸੀਗਾ, ਦਸਤਖਤਾਂ ਦੇ ਉੱਪਰ ਥੋੜੀ ਜਿਹੀ ਜਗ੍ਹਾ ਸੀ, ਉੱਥੇ ਕਹਿੰਦਾ ਆਪ ਲਿਖਿਆ ਗਿਆ। ਤੇ ਉਸ ਤੋਂ ਬਾਅਦ ਦੋਸਤੋ ਅਗਲੀਆਂ ਗੱਲਾਂ ਬਾਤਾਂ ਜਦੋਂ ਦੱਸਦਾਗਾ ਤੇ ਜਾ ਕੇ ਉਹ ਸਾਰੀ ਚਿੱਠੀ ਹੈ ਜਿਹੜੀ ਕਹਿੰਦਾ ਅਕਾਲ ਤਖਤ ਸਾਹਿਬ ਤੇ ਦਿੱਤੀ ਜਾਂਦੀ ਹੈ, ਤੇ ਅਕਾਲ ਤਖਤ ਸਾਹਿਬ ਤੇ ਚਿੱਠੀ ਦੇਣ ਤੋਂ ਬਾਅਦ ਉਹਨਾਂ ਨੂੰ ਮਾਫੀ ਦੇ ਦਿੱਤੀ ਜਾਂਦੀ ਹੈ, ਫਿਰ ਰੌਲਾ ਪੈ ਜਾਂਦਾ। ਇਹ ਸਾਰੀਆਂ ਚੀਜ਼ਾਂ ਕਰਨ ਤੋਂ ਬਾਅਦ ਕਹਿੰਦਾ ਹਰਸ਼ ਧੂਰੀ ਨੂੰ ਫੋਨ ਕੀਤਾ ਜਾਂਦਾ ਕਿ ਮੈਂ ਬਾਬੇ ਨੂੰ ਹੈਲੀਕਾਪਟਰ ਭੇਜ ਦਿੰਨਾਗਾ ਤੇ ਤੁਸੀਂ ਬਾਬੇ ਨੂੰ ਕਹੋ ਕਿ ਉਹ ਆ ਕੇ ਇੱਥੇ ਬਕਾਇਦਾ ਮਾਫੀ ਮੰਗ ਲਵੇ, ਜਿਸ ਤੋਂ ਬਾਬਾ ਸਾਫ਼ ਮਨਾ ਕਰ ਦਿੰਦਾ ਹੈ। ਪਰ ਸਵਾਲ ਦੋਸਤੋ ਜਿਹੜਾ ਸਭ ਤੋਂ ਵੱਡਾ ਪੈਦਾ ਇਹ ਹੁੰਦਾਗਾ ਕਿ ਬਾਬੇ ਨੂੰ ਦੁਬਾਰਾ ਫੇਰ ਪੰਥ ਦੇ ਵਿੱਚੋਂ ਛੇਕ ਦਿੱਤਾ ਜਾਂਦਾ ਹੈ। ਇਹਦੇ ਬਾਵਜੂਦ ਇੱਕ ਆਮ ਸਿੱਖ ਹੈ ਜਿਹੜਾ ਉਹ ਪੰਥ ਦੇ ਵਿੱਚੋਂ ਛੇਕੇ ਹੋਏ ਬੰਦੇ ਨੂੰ ਮਿਲਦਾ ਨਹੀਂ ਹੈਗਾ, ਬਲਕਿ ਉਹਨਾਂ ਦੇ ਪੈਰੋਕਾਰਾਂ ਨੂੰ ਵੀ ਗੁਰਦੁਆਰਿਆਂ ਦੇ ਵਿੱਚ ਦਾਖਲ ਹੋਣ ਤੋਂ ਜਾਂ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਦੇਣ ਤੋਂ ਵੀ ਲੋਕ ਮਨਾ ਕਰਦੇ ਨੇ, ਲੜਦੇ ਨੇ ਥੱਲੇ ਵਾਲੇ ਮਾਮਲੇ ਦੇ ਵਿੱਚ।
ਪਰ ਸੁਖਬੀਰ ਬਾਦਲ ਬਾਰੇ ਉਹ ਜ਼ਿਕਰ ਕਰਦਾ ਕਿ ਕਮ ਸੇ ਕਮ ਤਿੰਨ ਵਾਰੀ ਗੁਰਮੀਤ ਰਾਮ ਰਹੀਮ ਨੂੰ ਇਹ ਛੁਪ ਕੇ ਮਿਲਦਾ ਰਿਹਾਗਾ। ਇੱਕ ਵਾਰੀ ਉਹ ਜ਼ਿਕਰ ਕਰਦਾ ਕਿ ਜਿਹੜੀ ਆਪਣੀ ਛੋਟੀ ਕਾਰ ਹੁੰਦੀ ਆ, ਉਹ ਕਾਰ ਦੇ ਵਿੱਚ ਜਾਂਦਾ ਤੇ ਨਾਲ ਉਹਦੇ ਉਹ ਦੱਸਦਾਗਾ ਕਿ ਜਿਹੜਾ ਉਹ ਬਰਨਾਲੇ ਵਾਲਾ ਲੱਖੀ ਹੰਡਿਆਇਆ ਉਹ ਹੁੰਦਾਗਾ। ਤੇ ਇੱਕ ਵਾਰੀ ਜੈਪੁਰ ਡੇਰੇ ਦੇ ਵਿੱਚ ਉਹ ਜ਼ਿਕਰ ਕਰਦਾਗਾ ਚਾਰ ਫਰਵਰੀ ਦੋ ਹਜ਼ਾਰ ਸਤਾਰਾਂ ਨੂੰ ਚੋਣਾਂ ਤੋਂ ਪਹਿਲਾਂ ਦੋ ਫਰਵਰੀ ਨੂੰ ਕਹਿੰਦਾ ਫੇਰ ਸੁਖਬੀਰ ਬਾਦਲ ਜਾ ਕੇ ਉਹਨੂੰ ਆਡੀ ਗੱਡੀ ਦੇ ਵਿੱਚ, ਜਿਹਨੂੰ ਉਹੀ ਜਿਹੜਾ ਲੱਖੀ ਹੰਡਿਆਇਆ ਉਹ ਚਲਾ ਰਿਹਾ ਹੁੰਦਾਗਾ, ਉੱਥੇ ਜਾ ਕੇ ਕਹਿੰਦਾ ਫੇਰ ਮਿਲਦਾ। ਇਹ ਸਾਰੇ ਜਿਹੜੀਆਂ ਗੱਲਾਂ ਨੇਗੀਆਂ ਇਹ ਇਹ ਆਪ ਦੱਸ ਰਿਹਾ ਆਪਦੀ ਜ਼ਬਾਨੀ। ਹੁਣ ਦੋਸਤੋ ਗੱਲ ਕਰਦੇ ਹਾਂ ਕਿ ਜਿਹੜਾ ਇਹ ਬੰਦਾ ਹੈ, ਇਹ ਇਹਦੇ ਉੱਤੇ ਸ਼ੱਕ ਪੈਦਾ ਕਿਉਂ ਹੁੰਦਾਗਾ? ਜਦੋਂ ਇਹਨੂੰ ਪੱਤਰਕਾਰ ਪੁੱਛਦਾਗਾ ਕਿ ਤੁਸੀਂ ਪਹਿਲਾਂ ਫਿਰ ਛੁਪਦੇ ਕਿਉਂ ਰਹੇ, ਤਾਂ ਉਹ ਕਹਿੰਦਾਗਾ ਕਿ ਨਹੀਂ ਨਹੀਂ ਮੈਂ ਤਾਂ ਕਦੇ ਛੁਪਿਆ ਹੀ ਨਹੀਂ ਹੈਗਾ, ਮੇਰਾ ਤਾਂ ਕਹਿੰਦਾ ਉਹੀ ਫੋਨ ਨੰਬਰ ਚੱਲਦਾ ਸੀਗਾ, ਮੇਰੇ ਬੱਚੇ ਵੀ ਉੱਥੇ ਹੀ ਰਹਿੰਦੇ ਤੇ ਪੜ੍ਹਦੇ ਸੀ, ਮੇਰੀ ਘਰ ਵਾਲੀ ਤੇ ਮੈਂ, ਅਸੀਂ ਤਾਂ ਕਹਿੰਦਾ ਉੱਥੇ ਹੀ ਰਹਿੰਦੇ ਤੇ ਅਸੀਂ ਤਾਂ ਕਦੇ ਲੁਕੇ ਹੀ ਨਹੀਂ ਹੈਗੇ। ਜਿਹੜੀ ਕਿ ਗੱਲ ਸਰਾਸਰ ਝੂਠ ਹੈ। ਜਦੋਂ ਪੱਤਰਕਾਰ ਉਹਨੂੰ ਕਹਿੰਦਾਗਾ ਕਿ ਇੰਨਾ ਰੌਲਾ ਪਿਆ ਹੋਇਆ ਸੀ ਸਾਰੀ ਦੁਨੀਆ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦਾ ਤੁਹਾਡੇ ਉੱਪਰ ਬੇਅਦਬੀ ਦਾ ਐਡਾ ਵੱਡਾ ਦੋਸ਼ ਲੱਗਿਆ ਹੋਇਆ ਸੀਗਾ ਤੇ ਤੁਸੀਂ ਕਹਿੰਦੇ ਮੈਂ ਤਾਂ ਛੁਪਿਆ ਹੀ ਨਹੀਂ, ਉੱਥੋਂ ਫਿਰ ਸ਼ੰਕਾ ਪੈਦਾ ਹੁੰਦੀ ਆ ਕਿ ਇਹ ਬੰਦਾ ਜਿਹੜਾ ਇਹ ਝੂਠ ਬੋਲ ਰਿਹਾ, ਇਹਨੂੰ ਪਲਾਂਟ ਕੀਤਾ ਗਿਆ ਲੱਗਦਾ ਹੈ, ਕਿਉਂਕਿ ਇਹ ਇੱਕ ਬਹੁਤ ਸੋਚੀ ਸਮਝੀ ਸਾਜ਼ਿਸ਼ ਕਿਉਂ ਲੱਗਦੀ ਹੈ? ਪਹਿਲਾਂ ਤਾਂ ਇੰਨੇ ਸਾਲ ਉਹ ਬੰਦਾ ਇੱਕ ਮਤਲਬ ਭਗੌੜਾ ਰਹਿੰਦਾ, ਉਸ ਤੋਂ ਬਾਅਦ ਫਿਰ ਉਹ ਅਚਾਨਕ ਇੱਕੇ ਲਖਤ ਫੜਿਆ ਜਾਂਦਾ ਗੜਗਾਉਂ ਦੇ ਵਿੱਚੋਂ। ਉਸ ਤੋਂ ਬਾਅਦ ਫਿਰ ਉਹ ਆ ਕੇ ਜਿਹੜਾ ਬਾਬੇ ਨੇ ਏਡੀ ਵੱਡੀ ਪਾਵਰ ਦੇ ਕੇ ਰੱਖੀ ਹੋਵੇ, ਜਿਹੜੀ ਪਾਵਰ ਸਭ ਤੋਂ ਵੱਡੀ ਸੀ, ਕਿਉਂਕਿ ਦੋਸਤੋ ਜਿਹੜਾ ਪੋਲੀਟੀਕਲ ਵਿੰਗ ਦਾ ਚੇਅਰਮੈਨ ਹੋਣਾ, ਤੁਸੀਂ ਸਮਝ ਸਕਦੇ ਹੋ ਕਿ ਮੁੱਖ ਮੰਤਰੀ, ਮੰਤਰੀ, ਸਾਰੀਆਂ ਪਾਰਟੀਆਂ ਬਾਬੇ ਦੇ ਆਲੇ ਦੁਆਲੇ ਗੇੜੇ ਦਿੰਦੀਆਂ ਤੇ ਉਹ ਪੋਲੀਟੀਕਲ ਮੁਖੀ ਨੂੰ ਯਾਨੀ ਚੇਅਰਮੈਨ ਨੂੰ ਮਿਲਣ ਲਈ ਤਰਸਦੀਆਂ ਹੁੰਦੀਆਂ ਸੀ, ਕਿਉਂਕਿ ਸਾਰਾ ਫੈਸਲਾ ਉਹਨੇ ਕਰਨਾ ਹੁੰਦਾ ਸੀਗਾ। ਏਡੀ ਵੱਡੀ ਪਾਵਰ ਦਾ ਮਾਲਕ ਇੱਕੇ ਲਖਤ ਆ ਕੇ ਉਹ ਕਹਿੰਦਾ ਮੈਨੂੰ ਕਿਸੇ ਨੇ ਘੂਰਿਆ ਨਹੀਂ, ਮੈਨੂੰ ਕੁਝ ਕਿਹਾ ਨਹੀਂ, ਤੇ ਇੱਕੇ ਲਖਤ ਆ ਕੇ ਫਿਰ ਉਹ ਵਾਅਦਾ ਮਾਫ ਗਵਾਹ ਬਣ ਜਾਂਦਾ। ਵਾਅਦਾ ਮਾਫ ਗਵਾਹ ਬਣਨ ਤੋਂ ਬਾਅਦ ਦੋਸਤੋ ਆਪਾਂ ਨੂੰ ਪਤਾ ਕਿ ਉਹਦੀਆਂ ਲਿਮਟਸ ਹੁੰਦੀਆਂ ਨੇ, ਉਹ ਬੋਲ ਨਹੀਂ ਸਕਦਾ ਸਾਰਾ ਕੁਝ, ਲੇਕਿਨ ਆ ਕੇ ਫਿਰ ਉਹ ਅਚਾਨਕ ਫਿਰ ਚੈਨਲ ਤੇ ਆਉਂਦਾ ਤੇ ਆ ਕੇ ਇੰਟਰਵਿਊ ਦਿੰਦਾ। ਇੰਟਰਵਿਊ ਦੇ ਵਿੱਚ ਉਹ ਸਾਰੀਆਂ ਗੱਲਾਂ ਸੁਖਬੀਰ ਬਾਦਲ ਦੇ ਆਲੇ ਦੁਆਲੇ ਹੀ ਘੁਮਾਉਂਦਾ। ਕਿਉਂ ਘੁਮਾਉਂਦਾ ਹੈ? ਕੀ ਸੁਖਬੀਰ ਬਾਦਲ ਤੋਂ ਕਿਸੇ ਨੂੰ ਕੋਈ ਡਰ ਲੱਗਦਾ? ਕਿਉਂਕਿ ਕੁਝ ਦਿਨ ਪਹਿਲਾਂ ਸੂਬੇ ਦੇ ਸੀਐਮ ਸਾਹਿਬ ਜਦੋਂ ਜਾਂਦੇ ਨੇ ਆਪਣਾ ਇੱਕ ਹਲਕੇ ਦੇ ਵਿੱਚ, ਜਿੱਥੇ ਕਿ ਆਪਾਂ ਨੂੰ ਪਤਾ ਉਹ ਸੁਖਬੀਰ ਬਾਦਲ ਦਾ ਹਲਕਾ ਹੈ, ਤੇ ਉੱਥੇ ਜਾ ਕੇ ਉਹ ਪੂਰਾ ਜਿਹੜਾ ਮਤਲਬ ਹਮਲਾ ਹੈਗਾ ਉਹ ਸੁਖਬੀਰ ਬਾਦਲ ਦੇ ਉੱਪਰ ਹੀ ਕਰਦੇ ਨੇ ਤੇ ਨਹਿਰ ਦਾ ਜ਼ਿਕਰ ਕਰਦੇ ਨੇ ਕਿ ਅਸੀਂ ਨਹਿਰ ਕੱਢ ਰਹੇ ਹਾਂ। ਹਰ ਇੱਕ ਚੀਜ਼ ਸੁਖਬੀਰ ਦੇ ਆਲੇ ਦੁਆਲੇ ਘੁਮਾਈ ਜਾ ਰਹੀ ਆ। ਇਸ ਗੱਲ ਨੂੰ ਲੈ ਕੇ ਲੱਗਦਾਗਾ ਕਿ ਦਾਲ ਦੇ ਵਿੱਚ ਕੁਝ ਨਾ ਕੁਝ ਕਾਲਾ ਜ਼ਰੂਰ ਹੈ ਦੋਸਤੋ। ਇਹ ਅਚਾਨਕ ਹੋਈ ਹੋਈ ਇੰਟਰਵਿਊ ਨਹੀਂ ਹੈਗੀ, ਇਹ ਪਲਾਂਟ ਕੀਤੀ ਹੋਈ ਇੰਟਰਵਿਊ ਆ। ਇਹ ਪਲਾਂਟ ਕੀਤਾ ਹੋਇਆ ਲੱਗਦਾ ਹੈਗਾ ਕਿ ਇਸ ਬੰਦੇ ਨੂੰ ਪੂਰਾ ਜਾਣ ਬੁੱਝ ਕੇ ਜਿਹੜਾ ਲਿਆਂਦਾ ਗਿਆਗਾ, ਉਹਨੂੰ ਪੇਸ਼ ਵੀ ਢੰਗ ਨਾਲ ਹੀ ਗ੍ਰਿਫਤਾਰੀ ਉਹਦੀ ਪਵਾਈ ਗਈ ਲੱਗਦੀ ਹੈ। ਤੇ ਦੋਸਤੋ, ਉਹਦੀ ਇਹ ਗੱਲ ਜਿਹੜੀ ਹੈਗੀ ਹੈ ਇੰਟਰਵਿਊ, ਇਹ ਵੀ ਪੂਰੀ ਪਲੈਨਿੰਗ ਦੇ ਨਾਲ ਕਰਾਈ ਲੱਗਦੀ ਹੈ। ਨਹੀਂ ਉਹਨੂੰ ਇਹ ਕਹਿਣ ਦੀ ਗੱਲ ਕਿ ਮੈਂ ਤਾਂ ਭਗੌੜਾ ਕਦੇ ਹੋਇਆ ਹੀ ਨਹੀਂ ਹੈਗਾ, ਇਹ ਹਜਮ ਹੀ ਨਹੀਂ ਹੁੰਦੀ ਦੋਸਤੋ। ਇੰਨਾ ਵੱਡਾ ਰੌਲਾ, ਇੰਨੀ ਵੱਡੀ ਫੋਰਸ, ਸਾਰਾ ਪੰਜਾਬ, ਸੀਬੀਆਈ, ਸਾਰੀਆਂ ਤਾਕਤਾਂ ਜਿਹੜੇ ਬੰਦਿਆਂ ਨੂੰ ਲੱਭਦੀਆਂ ਹੋਣ ਤੇ ਉਹ ਬੰਦਾ ਕਹੇ ਕਿ ਮੈਂ ਤਾਂ ਕਦੇ ਲੁਕਿਆ ਹੀ ਨਹੀਂ ਹੈਗਾ। ਸੋ ਇਹ ਜਦੋਂ ਬੰਦਾ ਕੋਈ ਏਡਾ ਵੱਡਾ ਝੂਠ ਬੋਲਦਾ ਤਾਂ ਦੋਸਤੋ ਉਹਦੇ ਉੱਤੇ ਸ਼ੱਕ ਕਰਨਾ ਹੋਣਾ, ਸ਼ੱਕ ਹੋਣਾ ਸੁਭਾਵਿਕ ਹੈ, ਕਿਉਂਕਿ ਦੋਸਤੋ ਇਹ ਲੱਗਦਾ ਹੈਗਾ ਕਿ ਇਹ ਜਿਹੜਾ ਪਾਰਟੀਆਂ ਵੱਲੋਂ, ਜਿਹੜੀਆਂ ਪਾਰਟੀਆਂ ਅਕਾਲੀ ਦਲ ਨੂੰ ਖਤਮ ਕਰਨਾ ਚਾਹੁੰਦੀਆਂ ਨੇ, ਕਿਉਂਕਿ ਅਕਾਲੀ ਦਲ ਦੀ ਸਪੇਸ ਇਹ ਆਮ ਆਦਮੀ ਪਾਰਟੀ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਦੀ ਜਿਹੜੀ ਜਗ੍ਹਾ ਹੈ ਪੰਜਾਬ ਦੇ ਵਿੱਚ, ਪਾਰਟੀ ਖਤਮ ਹੋ ਜਾਵੇ ਤੇ ਕਾਂਗਰਸ ਵਰਸਸ, ਜਿਵੇਂ ਅਕਾਲੀ ਦਲ ਹੁੰਦਾ ਸੀਗਾ, ਉੱਥੇ ਕਾਂਗਰਸ ਵਰਸਸ ਆਮ ਆਦਮੀ ਪਾਰਟੀ ਹੋ ਜਾਵੇ। ਇਹ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ ਉਹ ਤਾਂ ਸੰਭਵ ਹੋਊਗੀ ਜੇਕਰ ਅਕਾਲੀ ਦਲ ਖਤਮ ਹੋਊਗਾ। ਅਕਾਲੀ ਦਲ ਖਤਮ ਕਰਨ ਦੀ ਖਾਤਰ ਅਕਾਲੀ ਦਲ ਦੇ ਉੱਪਰ ਹਮਲਾ ਨਹੀਂ ਵਾਜਬ ਹੈਗਾ, ਉਹਦੇ ਲਈ ਸੁਖਬੀਰ ਬਾਦਲ ਨੂੰ ਹੀ ਟਾਰਗੇਟ ਕੀਤਾ ਜਾਂਦਾ ਹੈ। ਸੁਖਬੀਰ ਬਾਦਲ ਨੂੰ ਟਾਰਗੇਟ ਕਰਕੇ ਅਕਾਲੀ ਦਲ ਨੂੰ, ਅਕਾਲੀ ਦਲ ਨੂੰ ਖਤਮ ਕਰਕੇ ਆਪਣੀ ਉੱਥੇ ਸਥਾਪਤੀ ਕੀਤੀ ਜਾ ਰਹੀ ਹੈ। ਸੋ ਦੋਸਤੋ, ਜਿਹੜੀਆਂ ਮੈਂ ਇਹ ਗੱਲਾਂ ਕਹਿ ਰਿਹਾਗਾ, ਤੁਸੀਂ ਇਹਨਾਂ ਗੱਲਾਂ ਨੂੰ ਕਦੇ ਸੋਚ ਕੇ ਦੇਖਿਓ, ਆਪਣੇ ਜ਼ਿਹਨ ਦੇ ਵਿੱਚ ਬਿਠਾ ਕੇ ਦੇਖਿਓ ਕਿ ਇਹ ਜਿਹੜੀਆਂ ਗੱਲਾਂ ਮੈਂ ਕਹਿ ਰਿਹਾਗਾ ਕਿ ਇਹ ਝੂਠ ਨੇਗੀਆਂ, ਜਾਂ ਤੁਹਾਨੂੰ ਵੀ ਇਸ ਤਰ੍ਹਾਂ ਹੀ ਲੱਗਦਾ ਕਿ ਹਾਂ ਇਹ ਸਾਰਾ ਕੁਝ ਜਾਣ ਬੁੱਝ ਕੇ ਹੋ ਰਿਹਾਗਾ। ਲੇਕਿਨ ਜਿਹੜਾ ਪ੍ਰਦੀਪ ਕਲੇਰ ਇਹ ਕਰੈਕਟਰ ਹੈ, ਇਹ ਦੋਸਤੋ ਸ਼ੱਕੀ ਤਾਂ ਲੱਗਦਾ ਹੀ ਲੱਗਦਾ ਹੈਗਾ, ਲੇਕਿਨ ਪੂਰਾ ਅਜੇ ਉਹਦੇ ਵੱਲੋਂ ਫਿਰ ਲਾਸਟ ਦੇ ਵਿੱਚ ਇਹ ਕਹਿ ਦੇਣਾ ਕਿ ਅਜੇ ਤਾਂ ਇਕੱਲਾ ਟੀਜ਼ਰ ਜਾਰੀ ਕਰਿਆ, ਅਜੇ ਤਾਂ ਜਿਹੜਾ ਉਹਦਾ ਟ੍ਰੇਲਰ ਵੀ ਆਉਣਾ ਹੈ, ਅਜੇ ਤਾਂ ਫਿਲਮ ਪੂਰੀ ਬਾਕੀ ਹੈ। ਉਹਦਾ ਕਹਿਣ ਦਾ ਭਾਵ ਇਹ ਹੈ ਕਿ ਉਹਦੇ ਵੱਲੋਂ ਅਜੇ ਵੀ ਡਰਾਇਆ ਗਿਆ ਪੂਰਾ ਕਿ ਅਜੇ ਅਸੀਂ ਬਹੁਤ ਕੁਝ ਹੋਰ ਲੈ ਕੇ ਆਵਾਂਗੇ। ਸੋ ਦੋਸਤੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।